ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਆ? ਅਸੀਂ ਵਧੀਆ ਹਾਂ। ਉਮੀਦ ਕਰਦੇ ਹਾਂ ਤੁਸੀਂ ਵੀ ਆਪਣੇ ਘਰ 'ਚ ਠੀਕ ਠਾਕ ਹੋਵੋਗੇ। ਤਿਆਰ ਹੋਏ ਸੀ ਅਸੀਂ, ਨਹਾ ਧੋ ਕੇ ਚੱਲੇ ਹਾਂ ਬੈਂਗਲ ਸਰਮਨੀ ਤੇ। ਨਾਲੇ ਸੁਖਮਨੀ ਸਾਹਿਬ ਦਾ ਪਾਠ ਪਹਿਲੋਂ ਹੋਣਾ ਵਾ, ਫਿਰ ਬੈਂਗਲ ਸਰਮਨੀ ਹੋਊਗੀ। ਤੇ ਚਲੋ ਆਓ, ਤੁਹਾਨੂੰ ਵੀ ਦਰਸ਼ਨ ਕਰਾਉਣੇ ਮਹਾਰਾਜ ਦੇ। ਜਿੰਨਾ ਕੁ ਹੋ ਸਕੇ ਵੀਡੀਓ ਬਣਾਵਾਂਗੇ। ਚਲੋ ਫਿਰ ਚੱਲਦੇ ਹਾਂ। ਠੀਕ।
ਆਧਾਰੋ ਜੀਉ, ਗੁਣ ਗੋਬਿੰਦ ਅੰਮ੍ਰਿਤ ਰਸ ਪੀਉ। ਚਿਤ ਨਰਾਇਣ ਏਕ। ਸਿਮਰ ਸਿਮਰ ਨਾਮ ਬਾਰੰਬਾਰ, ਨਾਨਕ ਜੀ ਕਹੇ ਆਧਾਰ। ਉੱਤਮ ਸ਼ਲੋਕ ਸਾਧ ਕੇ ਬਚਨ, ਮਲੀਕ ਲਾਲ ਇਹੋ ਰਤਨ। ਸੁਨ ਕਮਾਵਤ ਹੋਤ ਉਧਾਰ, ਆਪ ਕਰਹਿ ਲੋਕੈ ਨਿਸਤਾਰ। ਸਫਲ ਜੀਵਨ ਸਫਲਤਾ ਕਾ ਸੰਗ, ਜਾ ਕੈ ਮਨ ਲਾਗਾ ਹਰ ਰੰਗ।
ਨਾਨਕ ਕਰਨਾ ਵਾਜੇ ਅਨਹਦ ਪੂਰੇ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਦਿਵਸ ਰਾਤ ਤੋਇ ਦਾਈ ਦਾਇਆ ਖੇਲੇ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਕਰਨ ਹਜੂਰ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਉਜਲੇ।
ਹਾਂਜੀ, ਇੱਥੇ ਆਪਾਂ ਨਾ ਚਾਹ ਪਾਣੀ ਪੀ ਰਹੇ ਸੀ। ਮਿਊਜ਼ਿਕ ਮੈਨੂੰ ਇੱਥੇ ਸਾਇਲੈਂਸ ਕਰਨਾ ਪਿਆ, ਪਤਾ ਕਿਉਂ ਪਿੱਛੇ ਮਿਊਜ਼ਿਕ ਬਹੁਤ ਚੱਲਣ ਦਿਆ ਏ। ਬੇਸ਼ੱਕ ਲੱਗੇ ਤੇ ਗੁਰੂ ਮਹਾਰਾਜ ਦੇ ਸ਼ਬਦ ਹੀ, ਪਰ ਕਾਪੀਰਾਈਟ ਆਉਣ ਦਾ ਡਰ ਹੁੰਦਾ ਵਾ ਨਾ, ਇਸ ਕਰਕੇ ਮਿਊਜ਼ਿਕ ਸਾਇਲੈਂਸ ਕੀਤਾ ਸੀ ਮੈਂ। ਚਾਹ ਪਾਣੀ ਪੀ ਕੇ ਫਿਰ ਅਸੀਂ ਸ਼ਗਨ ਦਿੱਤਾ ਤੇ ਚਲੋ ਫਿਰ ਤੁਹਾਨੂੰ ਆਪ ਘਰ ਚੱਲ ਕੇ ਮਿਲਦੇ ਹਾਂ। ਠੀਕ ਹੈ ਜੀ, ਆ ਜਾਓ।
ਠੀਕ ਹੈ ਜੀ, ਫਿਰ ਤੁਹਾਨੂੰ ਆਦਰ ਸਤਿਕਾਰ ਤੇ ਮਾਣ ਦੇ ਨਾਲ ਵਿਦਾਈ ਲੈਂਦੇ ਤੁਹਾਡੇ ਕੋਲੋਂ। ਵੀਡੀਓ ਨੂੰ ਆਪਾਂ ਇੱਥੇ ਖਤਮ ਕਰਦੇ ਹਾਂ। ਤੇ ਸੁਖਮਨੀ ਸਾਹਿਬ ਜੀ ਦੇ ਪਾਠ ਦਾ ਭੋਗ ਪੈ ਗਿਆ ਵਾ, ਲੰਗਰ ਪ੍ਰਸ਼ਾਦਾ ਅਸੀਂ ਛਕ ਲਿਆ ਵਾ। ਚੂੜੀਆਂ ਬੇਟੀ ਨੂੰ ਸ਼ਾਮ ਨੂੰ ਪੈਣਗੀਆਂ, ਉਦੋਂ ਪਤਾ ਨਹੀਂ ਵੀਡੀਓ ਬਣੇ ਕਿ ਨਾ ਬਣੇ, ਹੈ ਨਾ। ਹੁਣ ਆਪਾਂ ਘਰ ਆ ਗਏ ਹਾਂ, ਇੱਕ ਵਾਰ ਆਪਣੇ ਕੱਪੜੇ ਚੇਂਜ ਕਰਦੇ ਹਾਂ, ਆਪਣੀ ਘਰ ਵਾਲੀ ਡਰੈਸ 'ਚ ਆਉਂਦੇ ਹਾਂ ਤੇ ਆਪਣੇ ਘਰ ਨੂੰ ਸਾਂਭਦੇ ਹਾਂ। ਤੇ ਤੁਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਵੀਡੀਓ ਵੇਖੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੇ ਨਵੇਂ ਜੇ ਤੇ ਤੇ ਕਮੈਂਟ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ। ਨਾਲੇ ਮੈਂ ਹੁਣੇ ਘਰ ਆ ਕੇ ਅਚਾਰ ਨੂੰ ਤੜਕਾ ਲਾਇਆ ਵਾ, ਬੇਟੀ ਨੇ ਉਬਾਲਿਆ ਵਗੈਰਾ ਸੀ ਸਾਰੀਆਂ ਚੀਜ਼ਾਂ, ਤੜਕਾ ਲਾਇਆ ਵਾ। ਜੇ ਤੁਸੀਂ ਅੱਗੇ ਵੀਡੀਓ ਮੈਂ ਲਾ ਦੂੰਗੀ, ਤੁਸੀਂ ਵੇਖ ਲਿਓ। ਅਤੇ ਜੇ ਤੁਹਾਨੂੰ ਉਸ ਅਚਾਰ ਦੀ ਰੈਸਪੀ ਚਾਹੀਦੀ ਹੋਊਗੀ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਹੈ। ਜੋ ਵੀ ਤੁਹਾਡੇ ਮਨ ਦੇ ਵਿੱਚ ਆਉਂਦਾ ਨਾ ਵੀਡੀਓ ਨੂੰ ਵੇਖ ਕੇ, ਤੇ ਕਮੈਂਟ ਦੇ ਵਿੱਚ ਮੈਨੂੰ ਜ਼ਰੂਰ ਦੱਸਿਆ ਕਰੋ ਕਿ ਜਾਂ ਦੀਦੀ ਤੁਹਾਡੀ ਵੀਡੀਓ ਇਸ ਤਰ੍ਹਾਂ ਦੀ ਲੱਗੀ, ਬੇਟਾ ਤੁਹਾਡੀ ਵੀਡੀਓ ਇਸ ਤਰ੍ਹਾਂ ਦੀ ਲੱਗੀ, ਠੀਕ ਹੈ। ਸਾਨੂੰ ਹੌਸਲਾ ਮਿਲਦਾ, ਫਿਰ ਅਸੀਂ ਆਪਣੀ ਇੰਪਰੂਵਮੈਂਟ ਹੋਰ ਕਰਾਂਗੇ, ਵਧੀਆ ਵੀਡੀਓ ਬਣਾਵਾਂਗੇ, ਹੈ ਨਾ। ਸ਼ੁਰੂਆਤ ਹੈਗੀ ਆ ਅਤੇ ਜੇ ਗਲਤੀਆਂ ਚੁੱਕਾਂ ਭੁੱਲਾਂ ਹੁੰਦੀਆਂ ਵਾ ਸਾਡੇ ਕੋਲ, ਤਾਂ ਆਪਣੇ ਬੱਚੇ ਆਪਣੀ ਭੈਣ ਸਮਝ ਕੇ ਮਾਫ ਕਰ ਦਿਓ, ਠੀਕ ਹੈ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਜੀ, thank you ਜੀ। ਆਹ ਬਣਿਆ ਜੇ ਆਪਣਾ ਅਚਾਰ, ਇਹਦੇ ਵਿੱਚ ਪਾਏ ਆ ਔਲੇ, ਮਿਰਚਾਂ ਅਤੇ ਗਾਜਰ, ਸੱਤ ਤਰ੍ਹਾਂ ਦੇ ਪਾਏ ਵਿੱਚ ਮਸਾਲੇ। ਹੁਣ ਇਹ ਠੰਡਾ ਹੋ ਗਿਆ ਵਾ ਅਤੇ ਇਹਨੂੰ ਆਪਾਂ ਹੁਣ ਪਾ ਲਾਂਗੇ ਸਾਫ਼ ਧੋਤੇ ਡੱਬੇ ਦੇ ਵਿੱਚ ਸੁਕਾਏ।
ਡੱਬੇ 'ਚ ਮੈਂ ਪਾ ਲਿਆ ਵਾ ਅਚਾਰ, ਇਹਦੇ 'ਚ ਪਊਗਾ ਹੁਣ ਸਿਰਕਾ ਨਾਲ। ਮਜ਼ੇਦਾਰ ਖੱਟਾ ਮਿੱਠਾ ਅਚਾਰ ਤਿਆਰ।